ਮੈਂ ਪੰਕਜ ਸਰਦਾਨਾ, ਤੁਸੀਂ ਜੁੜੇ ਹੋ Budhlada Halchal ਦੇ ਨਾਲ ਤੇ ਸਾਡੇ ਨਾਲ ਨੇ ਅੱਜ ਚੌਦਾਂ ਵਾਰਡ ਦੇ ਐਮਸੀ ਪ੍ਰੇਮ ਗਰਗ ਜੀ। ਆਪਾਂ ਇਹਨਾਂ ਨਾਲ ਗੱਲ ਕਰਨੀ ਚਾਹਾਂਗੇ ਕਿ ਆਪਣੇ ਸ਼ਹਿਰ ਦੇ ਵਿੱਚ ਚੌਦਾਂ ਵਾਰਡ 'ਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਪਖਾਨਿਆਂ ਨੂੰ ਲੈ ਕੇ ਮੁੱਦਾ ਭਖਿਆ ਹੋਇਆ ਹੈ। ਦੋ ਤਿੰਨ ਵਾਰੀ ਉੱਥੇ ਬ- ਪਖਾਨੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਕੁਝ ਦੁਕਾਨਦਾਰਾਂ ਵੱਲੋਂ ਵਿਰੋਧ ਕਰਨ ਤੇ ਉਹ ਕੰਮ ਬਾਰ-ਬਾਰ ਰੁਕਿਆ ਹੈ। ਆਪਾਂ ਉਹਨਾਂ ਦੀ ਗੱਲ ਕਰਨਾ ਚਾਹੁੰਦੇ ਹਾਂ ਤਾਂ ਆਪਣੇ ਐਮਸੀ ਪ੍ਰੇਮ ਗਰਗ ਜੀ ਨਾਲ, ਉਹਨਾਂ ਦਾ ਵਾਰਡ ਹੈ ਇਹ ਚੌਦਾਂ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਕਾਰਨ ਹੈ, ਕਿਉਂ ਨਹੀਂ ਉੱਥੇ ਇਹ ਬਾਥਰੂਮ ਬਣਨ ਦਿੱਤੇ ਜਾ ਰਹੇ। ਸਵਾਗਤ ਹੈ ਤੁਹਾਡਾ ਸਭ ਪ੍ਰੇਮ ਜੀ।
Thank you sir.
ਅਹ Prem ji, ਤੁਹਾਡੇ ਵਾਰਡ ਦੇ ਵਿੱਚ ਜਿਹੜਾ ਹੁਣ ਅੱਜਕੱਲ ਮੁੱਦਾ ਭਖ ਰਿਹਾ ਹੈ ਕਾਫੀ ਸਮੇਂ ਤੋਂ, ਕੀ ਕਾਰਨ ਹੈ, ਉੱਥੇ ਕਿਉਂ ਨਹੀਂ ਬਣਨੇ ਚਾਹੀਦੇ ਬਾਥਰੂਮ ਜੀ?
ਉੱਥੇ ਬਾਥਰੂਮ ਇਸ ਲਈ ਨਹੀਂ ਬਣਨੇ ਚਾਹੀਦੇ ਕਿ ਉੱਥੇ ਚਾਰ ਮੰਦਰ ਨੇ, ਲੋਕਾਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਨੇ। ਆਰਓ ਹੈ, ਇੰਦਰਾ ਗਾਂਧੀ ਕਾਲਜ ਹੈ, ਰਾਮਲੀਲਾ ਉੱਥੇ ਹੁੰਦੀ ਹੈ, ਦੁਸਹਿਰਾ ਉੱਥੇ ਹੁੰਦਾ ਹੈ, ਜਿਹੜੇ ਵੀ ਧਾਰਮਿਕ ਪ੍ਰੋਗਰਾਮ ਨੇ ਕਿਸੇ ਵੀ ਧਰਮ ਦੇ, ਸਾਰੇ ਉੱਥੇ ਹੁੰਦੇ ਨੇ। ਜੇ ਉੱਥੇ ਬਾਥਰੂਮ ਬਣ ਗਏ ਤਾਂ ਉਹਦੇ ਵਿੱਚੋਂ ਬਹੁਤ ਜ਼ਿਆਦਾ ਸਮੈਲ ਆਏਗੀ, ਦੁਕਾਨਦਾਰਾਂ ਨੂੰ ਬੈਠਣਾ ਔਖਾ ਹੋ ਜਾਏਗਾ ਔਰ ਪ੍ਰੋਗਰਾਮ ਨਹੀਂ ਹੋਏਗੇ। ਲੋਕਾਂ ਦੀ ਧਾਰਮਿਕਾਂ ਧਾਰਮਿਕ ਭਾਵਨਾ ਜਿਹੜੀ ਉਹ ਆਹਤ ਹੋਊਗੀ। ਅਸੀਂ ਇੱਕੋ ਹੀ ਗੱਲ ਕਰਦੇ ਹਾਂ, ਨਗਰ ਕੌਂਸਲ ਨੂੰ ਬੇਨਤੀ ਕਰਦੇ ਹਾਂ ਕਿ ਐਮਸੀ ਦੇ ਤੌਰ ਤੇ ਵੀ ਉੱਥੇ ਨਾ ਬਣਾਈ ਜਾਣ। ਸਾਰੇ ਪਬਲਿਕ ਨੂੰ, ਸਾਰੀਆਂ ਧਾਰਮਿਕ ਸੰਸਥਾਵਾਂ ਨੂੰ, ਦੁਰਗਾ ਮੰਦਿਰ ਨੂੰ, ਸਾਰਿਆਂ ਨੂੰ ਇਹਦੇ ਉੱਤੇ ਵਿਸ਼ਵਾਸ ਨਹੀਂ ਹੈ ਵੀ ਇੱਥੇ ਬਣਾਈਆਂ ਜਾਣ।
ਨਹੀਂ, ਦੇਖੋ, ਆਪਾਂ ਤੁਸੀਂ ਕਹਿ ਰਹੇ ਹੋ ਕਿ ਧਾਰਮਿਕ ਸਥਾਨ ਉੱਥੇ ਨੇ। ਪ੍ਰੇਮ ਜੀ, ਆਪਾਂ ਆਮ ਜਾਂਦੇ ਹਾਂ ਧਾਰਮਿਕ ਸਥਾਨਾਂ ਤੇ, ਆਪਾਂ ਦੇਖਦੇ ਹਾਂ ਉੱਥੇ ਵੀ ਤਾਂ ਪੈਖਾਨੇ, ਸਾਰਾ ਬਾਥਰੂਮ ਵਗੈਰਾ ਬਣੇ ਹੁੰਦੇ ਨੇ। ਹੁਣ ਇਹ ਮਾਰਕੀਟ ਹੈ, ਇੱਥੇ ਕਸਟਮਰ ਆਉਂਦਾ ਹੈ ਆਰਾਮ ਨਾਲ। ਗਰਾਊਂਡ ਦੇ ਆਪਾਂ ਦੇਖਦੇ ਹਾਂ ਕਿ ਇੱਕ ਪੂਰੀ ਪਾਰਕਿੰਗ ਬਣੀ ਹੁੰਦੀ ਹੈ, ਕਸਟਮਰ ਉਤਰਦਾ, ਖਾਸ ਕਰਕੇ ਲੇਡੀ ਕਸਟਮਰ ਨੂੰ ਬਹੁਤ ਔਖਾ ਹੁੰਦਾ ਹੈ, ਠੀਕ ਹੈ ਨਾ ਜੀ? ਤਾਂ ਉਹਨਾਂ ਵਾਸਤੇ ਤੁਸੀਂ ਕੁਛ ਨਹੀਂ ਉਹ ਕਰਦੇ ਵੀ ਆਪਾਂ ਇਹਨੂੰ ਬਣਾਏ ਜਾਣ ਜਾਂ ਕਿਵੇਂ?
ਉਹਦੇ ਵਿੱਚ ਗੱਲ ਇਹ ਹੈ, ਮੰਦਿਰ ਦੇ ਵਿੱਚ ਵਾਸ਼ਰੂਮ ਬਣੇ ਹੋਏ ਨੇ, ਲੋਕ ਉੱਥੇ ਵੀ ਜਾਂਦੇ ਨੇ। ਲੋਕਾਂ ਦੀਆਂ ਦੁਕਾਨਾਂ ਦੇ ਵੀ ਅੰਦਰ ਅੱਜ ਕੱਲ੍ਹ ਵਾਸ਼ਰੂਮ ਹਰ ਇੱਕ ਦੁਕਾਨ ਦੇ ਅੰਦਰ ਬਣਿਆ ਹੋਇਆ ਹੈ, ਲੋਕ ਉੱਥੇ ਜਾਂਦੇ ਨੇ। ਕੋਈ ਦੋ ਚਾਰ ਪਰਸੈਂਟ ਲੋਕ ਨੇ ਜੋ ਆਪਣਾ ਵਾਸ਼ਰੂਮ ਜਾਂਦੇ ਨੇ, ਹੋਰ ਕੋਈ ਇਹਦਾ ਮਕਸਦ ਨਹੀਂ ਹੈ। ਮੰਦਿਰ ਵਿੱਚ ਖੁੱਲ੍ਹੇ ਨੇ, ਜਦੋਂ ਮਰਜ਼ੀ ਜਾਓ। ਲੋਕਾਂ ਦੀਆਂ ਦੁਕਾਨਾਂ ਦੇ ਉੱਪਰ ਬਣੇ ਹੋਏ ਨੇ, ਜੋ ਉਹਨਾਂ ਦੁਕਾਨਾਂ ਦੇ ਦੁਕਾਨਦਾਰ ਕੰਮ ਕਰਦੇ ਨੇ। ਅੱਧੀਆਂ ਰਿਹਾਇਸ਼ਾਂ ਵੀ ਨੇ ਉੱਥੇ, ਬਹੁਤ ਜ਼ਿਆਦਾ ਰਿਹਾਇਸ਼ਾਂ ਵੀ ਨੇ ਦੁਕਾਨਾਂ ਦੇ ਵਿੱਚ, ਉੱਥੇ ਵਾਸ਼ਰੂਮ ਜਾਂਦੇ ਨੇ। ਅਸੀਂ ਬੇਨਤੀ ਇਹੀ ਕਰਦੇ ਹਾਂ ਕਿ ਲੋਕਾਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਨੇ। ਧਾਰਮਿਕ ਇਹ ਰਾਮਲੀਲਾ ਗਰਾਊਂਡ ਹੈ, ਜਿੱਥੇ ਰਾਮਲੀਲਾ ਹੁੰਦੀ ਹੈ, ਜਿੱਥੇ ਦੁਸਹਿਰਾ ਹੁੰਦਾ ਹੈ, ਜਿੱਥੇ ਸਾਰੇ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਜਾਗਰਣ ਹੁੰਦੇ ਨੇ ਔਰ ਦੁਰਗਾ ਅਸ਼ਟਮੀ, ਜਨਮ ਅਸ਼ਟਮੀ, ਆਪਣਾ ਜੋ ਵੱਡੇ ਵੱਡੇ ਫੰਕਸ਼ਨ ਨੇ, ਸਾਰੇ ਉੱਥੇ ਹੁੰਦੇ ਨੇ। ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ, ਵਾਰੀ-ਵਾਰੀ ਇਹੀ ਗੱਲ ਕਹਿੰਦੇ ਆ ਵੀ ਲੋਕਾਂ ਦੇ ਪਬਲਿਕ ਵੱਲੋਂ, ਪਬਲਿਕ ਨੇ ਇੱਕੋ ਹੀ ਰਿਕੁਐਸਟ ਕੀਤੀ ਸੀ ਵੀ ਇੱਥੇ ਬਾਥਰੂਮ ਨਾ ਬਣਾਏ ਜਾਣ, ਇਹਦੀ ਜਗ੍ਹਾ ਹੋਰ ਜਿੱਥੇ ਮਰਜ਼ੀ ਬਣਵਾ ਦਿਓ, ਕੋਈ ਚੱਕਰ ਨਹੀਂ, ਵੀ ਰਾਮਲੀਲਾ ਗਰਾਊਂਡ ਵਿੱਚ ਨਾ ਬਣਾਏ ਜਾਣ।
ਨਹੀਂ, ਦੇਖੋ, ਤੁਸੀਂ ਕਹਿ ਰਹੇ ਹੋ ਕਿ ਅਸੀਂ ਆਪਦੇ ਧਾਰਮਿਕ ਸਥਾਨਾਂ ਦੇ ਬਾਥਰੂਮ ਆਮ ਪਬਲਿਕ ਲਈ ਖੋਲ੍ਹੇ ਹੋਏ ਨੇ। ਜੋ ਆਮ ਪਬਲਿਕ ਤਾਂ ਅੰਦਰ ਜਾਂਦੀ ਹੈ ਨਾ ਉੱਥੇ ਬਾਥਰੂਮ ਕਰਨ ਜੀ, ਜੇ ਉਹ ਉੱਥੇ ਬਾਹਰ ਬਣ ਜਾਣਗੇ ਤਾਂ ਫਿਰ ਆਪਾਂ ਨੂੰ ਕੀ ਹੋਇਆ ਜੀ?
ਜਿਹਨੂੰ ਪਤਾ ਹੈ ਜੀ, ਉਹ ਉੱਥੇ ਜਾਂਦਾ ਹੈ, ਨਹੀਂ ਦੁਕਾਨਦਾਰ ਕਿਤੇ ਨਹੀਂ ਜਾਣ ਦਿੰਦਾ। ਦੁਕਾਨ ਦੇ ਅੰਦਰ ਬਣੇ ਹੋਏ ਨੇ ਹਰ ਇੱਕ ਦੁਕਾਨ ਦੇ। ਉਹ ਦੋ ਚਾਰ ਪਰਸੈਂਟ ਲੋਕ ਨੇ ਜਿਨ੍ਹਾਂ ਦੀਆਂ ਦੁਕਾਨਾਂ 'ਚ ਨਹੀਂ ਬਣੇ ਹੋਏ।
ਨਹੀਂ, ਕੱਲ੍ਹ ਨੂੰ ਦੇ ਉੱਥੇ ਬਣਦੇ ਨੇ, ਦੇਖੋ, ਉੱਥੇ ਨਗਰ ਕੌਂਸਲ ਦੀ ਜ਼ਿੰਮੇਵਾਰੀ ਹੈ ਸਫਾਈ ਕਰਨ ਦੀ, ਉਹਦੇ ਉੱਤੇ ਬੰਦਾ ਰੱਖਿਆ ਜਾਏਗਾ, ਸਾਫ ਸਫਾਈਆ ਹੋਏਗਾ, ਠੀਕ। ਫਿਰ ਉਹ 'ਚ ਕੀ ਹੋਇਆ ਜੀ? ਸਾਰਾ ਬੰਦ, ਇਹ ਐ ਤਾਂ ਨਹੀਂ ਓਪਨ ਬਣਿਆ, ਸਾਰਾ ਬੰਦ ਬਣਨਾ ਹੈ। ਤੁਸੀਂ ਭੀਖੀ ਰੋਡ ਤੇ ਬਣਿਆ ਦੇਖਿਆ ਜਾਓ, ਕਿੰਨੀ ਸੋਹਣੀ ਚੀਜ਼ ਬਣਾਈ ਗਈ ਹੈ ਉਹ, ਉਸੇ ਤਰ੍ਹਾਂ ਤੇ ਹੀ ਇਹ ਬਣਨਾ ਜੀ।
ਤੁਸੀਂ ਰੇਲਵੇ ਸਟੇਸ਼ਨ ਕੋਲੇ ਦੇਖੋ, ਉਹ ਨਵਾਂ ਬਣਿਆ ਹੋਇਆ ਹੈ, ਉਹ 'ਚੋਂ ਟੂਟੀਆਂ ਪੱਟੀਆਂ ਗਈਆਂ, ਉਹ 'ਚੋਂ ਇੰਨੀ ਸਮੈਲ ਮਾਰਦੀ ਆ, ਕੋਈ ਉਹਦੀ ਦੇਖ ਰੇਖ ਨਹੀਂ, ਕੋਈ ਬੰਦਾ ਨਹੀਂ। ਉੱਥੇ ਜਾ ਕੇ ਦੇਖ ਲਓ ਔਰ ਸਿਟੀ ਥਾਣੇ ਦੇ ਮੂਹਰੇ ਜਾ ਕੇ ਦੇਖ ਲਓ ਵੀ ਉੱਥੇ ਕੀ ਪੋਜੀਸ਼ਨ ਹੈ। ਲੋਕਾਂ ਨੂੰ ਪੁੱਛੋ, ਲੋਕਾਂ ਨਾਲ ਗੱਲਬਾਤ ਕਰੋ, ਫਿਰ ਪਤਾ ਚੱਲੇਗਾ ਵੀ ਉੱਥੇ ਕੀ ਪੋਜੀਸ਼ਨ ਹੈ। ਨਾ ਕੋਈ ਬੰਦਾ ਹੈ, ਨਾ ਕੋਈ ਹੋਰ ਹੈ, ਸੌ ਸੌ ਮੀਟਰ ਤੱਕ ਉਹਦੇ ਚੋਂ ਸਮੈਲ ਆ ਰਹੀ ਹੈ।
ਚਲੋ ਆਪਾਂ ਕਹਿੰਦੇ ਆ ਵੀ ਨਗਰ ਕੌਂਸਲ ਨਹੀਂ ਗੌਰ ਕਰ ਸਕਦੀ। ਸਰ, ਰਾਮਲੀਲਾ ਗਰਾਊਂਡ ਦੇ ਚਾਰੋਂ ਤਰਫ ਮਾਰਕੀਟ ਹੈ, ਸੈਂਕੜੋਂ ਦੁਕਾਨ ਹੈ ਇੱਥੇ। ਦੁਕਾਨਦਾਰ ਵੈਸੇ ਵੀ ਤਾਂ ਆਪਾਂ ਸਾਫ ਸਫਾਈ ਤੇ ਕੋਈ ਰੱਖਦੇ, ਉੱਥੇ ਕੋਈ ਬ- ਦੁਕਾਨਦਾਰ ਰਲ ਕੇ ਦੋ ਬੰਦੇ ਰੱਖ ਲੈਣਗੇ ਸਾਫ ਸਫਾਈ ਵਾਸਤੇ, ਤਾਂ ਕਿੱਡੀ ਕੁ ਗੱਲ ਹੈ ਜੀ।
ਇਹ ਜਿਹੜੇ ਵਾਸ਼ਰੂਮ ਨੇ ਰਾਮਲੀਲਾ ਸਟੇਜ ਦੇ ਨਾਲ ਬਣੇ ਹੋਏ ਨੇ, ਉਹਦੇ ਨਾਲ ਅਸੀਂ ਕਹਿੰਦੇ ਵੀ ਬਣਾਏ ਜਾਣ, ਜਾਂ ਨਗਰ ਕੌਂਸਲ ਦਾ ਪਾਰਕ ਹੈ ਜਿਹਦੇ ਵਿੱਚ ਟਰਾਲੀਆਂ ਖੜਦੀਆਂ ਨੇ, ਟੈਂਪੂ ਖੜਦੇ ਨੇ, ਉਹਦੇ ਵਿੱਚ ਬਣਾਏ ਜਾਣ।
ਫਿਰ ਤੁਸੀਂ ਇਹ ਜਾ ਕੇ ਕਦੇ ਡਿਸਕਸ ਕੀਤੀ ਹੈ ਈਓ ਨਾਲ ਜਾਂ ਆਪਣੇ ਆਪਣੇ ਲੋਕਲ ਐਮਐਲਏ ਨਾਲ ਜਾਂ ਪ੍ਰਧਾਨ ਜੀ ਨਾਲ, ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਆਪਣੇ ਸ਼ਹਿਰ ਦੇ?
ਈਓ ਸਾਹਿਬ ਨੂੰ ਕਿਹਾ, ਜਗ੍ਹਾ ਦਿਖਾਈ ਵੀ ਹੈ, ਇੱਕ ਦੋ ਜਗ੍ਹਾ ਦਿਖਾਈਆਂ ਨੇ ਵੀ ਇੱਥੇ ਬਣਾ ਦਿਓ।
ਹੂੰ।
ਇਹ ਕਹਿੰਦੇ ਜੀ ਇੱਥੇ ਨਹੀਂ ਬਣਾਉਂਦੇ, ਬਣਾਣੇ ਇੱਥੇ ਹੈ।
ਪਤਾ ਕੀ ਹੈ ਜੀ, ਦੇਖੋ, ਵਿਰੋਧ ਕਰਾਂਗੇ, ਵਿਰੋਧ ਦਾ ਤਾਂ ਨੁਕਸਾਨ ਹੀ ਹੈ ਜੀ। ਤੁਸੀਂ ਮਸਲਾ ਫਿਰ ਵੀ ਟੇਬਲ ਤੇ ਹੀ ਆ ਕੇ ਹੱਲ ਹੋਣਾ ਹੈ। ਤੁਸੀਂ ਮਾਰਕੀਟ ਸਾਰੀ ਇਕੱਠੀ ਹੋ ਕੇ ਫਿਰ ਕਿਉਂ ਨਹੀਂ ਗੱਲ ਕਰਦੀ? ਐਮਐਲਏ ਸਾਹਿਬ ਨੂੰ ਮਿਲੋ ਤੁਸੀਂ, ਈਓ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਇਓ।
ਬਿਲਕੁਲ। ਬਿਲਕੁਲ, ਈਓ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ।
ਹੂੰ।
ਉੱਥੇ ਗਊਆਂ ਦੀਆਂ ਖੁਰਲੀਆਂ ਜੋ ਪੱਚੀ ਸਾਲ ਤੋਂ ਕ- ਕਮ ਸੇ ਕਮ ਬਣੀਆਂ ਹੋਈਆਂ ਸੀ, ਉਹਨੂੰ ਢਾਹ ਕੇ ਉੱਥੇ ਬਣਾਈਆਂ ਜਾ ਰਹੀਆਂ ਨੇ। ਜੋ ਗਊਆਂ ਨੂੰ ਹਰਾ ਚਾਰਾ ਪੈਂਦਾ ਸੀ, ਉਹ ਗਊਆਂ ਨੂੰ ਹਰਾ ਚਾਰਾ ਲੋਕ ਪਾਉਂਦੇ ਨਹੀਂ ਹੈਗੇ, ਉੱਥੇ ਭੁੱਖੀਆਂ ਪਾਣੀਆਂ ਗਊਆਂ ਬੈਠੀਆਂ ਨੇ। ਅਸੀਂ ਕਹਿੰਦੇ ਵੀ ਖੁਰਲੀਆਂ ਢਾਹ ਕੇ ਤੁਸੀਂ ਉੱਥੇ ਬਣਾਈ ਹੈ ਤੇ ਅਸੀਂ ਜਦੋਂ ਜਗ੍ਹਾ ਦਿੰਨੇ ਆ, ਅਸੀਂ ਐਮਸੀ ਦੇ ਤੌਰ ਤੇ ਅਸੀਂ ਸਭ ਨੂੰ ਰਿਕੁਐਸਟ ਕੀਤੀ ਹੋਈ ਹੈ। ਐਮਐਲਏ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਉੱਥੇ ਨਹੀਂ ਬਣਦੀਆਂ।
ਐਮਸੀ ਸਾਹਿਬ, ਆਪਾਂ ਆਮ ਦੇਖਦੇ ਹਾਂ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਜਦੋਂ ਕੋਈ ਫੰਕਸ਼ਨ ਨਹੀਂ ਹੁੰਦਾ, ਖਤਮ ਹੋ ਜਾਂਦਾ ਹੈ, ਤਾਂ ਉੱਥੋਂ ਦੇ ਘਰ ਜਿੰਨੇ ਵੀ ਨੇ ਉੱਥੇ ਉਹ ਕੂੜੇ ਦਾ ਡੰਪ ਵੀ ਬਣਾਇਆ ਪਿਆ, ਉੱਥੇ ਤਾਂ ਕੂੜਾ ਸਿੱਟਦੇ ਆ ਲੋਕ ਤੇ ਉੱਥੇ ਸਭ ਬਾਥਰੂਮ ਬਣ ਜਾਣਗੇ, ਫਿਰ ਆਪਾਂ ਨੂੰ ਕਿਉਂ ਹੋਇਆ?
ਨਹੀਂ, ਪਹਿਲਾਂ ਕੁਝ ਸਮਾਂ ਪਹਿਲਾਂ ਸਿੱਟਦੇ ਸੀ। ਹੁਣ ਜਿਹੜੇ ਹੈਗੇ ਨੇ ਟਰਾਲੀਆਂ, ਟੈਂਪੂ, ਰੇਹੜੀਆਂ ਚੱਲਦੀਆਂ, ਲੋਕ ਉਹਦੇ ਵਿੱਚ ਨੱਬੇ ਪਰਸੈਂਟ ਲੋਕ ਉਹਦੇ ਵਿੱਚ ਪਾਉਂਦੇ ਨੇ।
ਲੱਗਦਾ ਨਹੀਂ ਕਿ ਇੱਥੇ ਰਾਜਨੀਤੀ ਹੋ ਰਹੀ ਹੈ? ਕਿਉਂਕਿ ਤੁਹਾਡਾ ਤਾਂ ਵਾਰਡ ਹੈ ਜੀ, ਠੀਕ ਹੈ ਨਾ ਜੀ? ਪਰ ਆਪਾਂ ਜਿਸ ਦਿਨ ਕੁਝ ਦਿਨ ਇੱਥੇ ਵੀ ਹੁਣ ਜਦੋਂ ਨਿਉ ਪੱਟੀਆਂ ਗਈਆਂ ਨੇ, ਠੇਕੇਦਾਰ ਨਾਲ ਕਾਫੀ ਬੋਲ ਬੁਲਾਰਾ ਵੀ ਹੋਇਆ, ਤਾਂ ਜ਼ਿਆਦਾਤਰ ਅਸੀਂ ਆ ਕੇ ਦੇਖਿਆ ਵੀ ਆਪਣੇ ਅਲੱਗ-ਅਲੱਗ ਵਾਰਡਾਂ ਦੇ ਐਮਸੀ ਵੀ ਉੱਥੇ ਆਏ ਹੋਏ ਸੀਗੇ ਜੀ।
ਉੱਥੇ ਐਮਸੀ ਸਾਰੇ ਆਏ ਹੋਏ ਸੀ, ਉਹਨਾਂ ਦੀਆਂ ਵੀ ਭਾਵਨਾ ਜੁੜੀਆਂ ਹੋਈਆਂ ਨੇ। ਉਹ ਕਹਿੰਦੇ ਵੀ ਇੱਥੇ ਬਣ ਗਿਆ ਤਾਂ ਅਸੀਂ ਸਾਨੂੰ ਟੱਪਣਾ, ਅਸੀਂ ਸਮਾਨ ਵੀ ਲੈਣ ਆਉਣਾ ਹੈ, ਇੱਥੇ ਮੰਦਿਰ ਵੀ ਆਉਣਾ ਹੈ, ਅਸੀਂ ਸਾਰੇ ਕਿਤੇ ਆਉਣਾ ਹੈਗਾ, ਮੱਥਾ ਰਾਮਲੀਲਾ ਵਿੱਚ ਵੀ ਆਉਣਾ ਹੈ, ਦੁਸਹਿਰੇ 'ਚ ਵੀ ਆਉਣਾ ਹੈ, ਇੱਥੇ ਕਰਨਾ ਔਖਾ ਹੋ ਜਾਏਗਾ। ਉਹਨਾਂ ਦੀ ਭਾਵਨਾ ਵੀ ਜੁੜੀਆਂ ਹੋਈਆਂ ਨੇ। ਐਮਸੀ ਦੇ ਤੌਰ ਤੇ ਨਹੀਂ ਆਏ, ਉਹ ਪਬਲਿਕ ਮੈਨ ਦੇ ਤੌਰ ਤੇ ਆਏ।
ਆਪਣੀ ਭਾਵ ਪਬਲਿਕ ਵਾਸਤੇ ਆਏ ਨੇ, ਵੀ ਆਪਣੀ ਭਾਵਨਾਵਾਂ ਨੂੰ ਨਾਲ ਉੱਥੇ
ਨਾਲ, ਹਾਂ, ਨਾਲ ਜੋੜ ਕੇ ਆਏ।
ਚਲੋ ਹੁਣ ਤੁਸੀਂ ਈਓ ਮਿਲੇ, ਈਓ ਸਾਹਿਬ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਜੀ?
ਈਓ ਸਾਹਿਬ ਨੂੰ ਅਸੀਂ ਕੱਲ ਪਰਸੋਂ ਪੰਜਾਹ ਬੰਦੇ ਕਮ ਸੇ ਕਮ ਗਏ ਸੀ, ਉਹਨਾਂ ਨੂੰ ਬੇਨਤੀ ਕੀਤੀ ਸੀ। ਸੌ ਬੰਦੇ ਦੇ ਸਿਗਨੇਚਰ ਨੇ, ਸਾਰੀ ਮਾਰਕੀਟ, ਸਾਰੇ ਘਰਾਂ ਵਾਲੇ, ਸਾਰੇ ਮੰਦਰਾਂ ਵਾਲੇ ਔਰ ਰਾਮਲੀਲਾ ਕਮੇਟੀ ਪੰਜਾਬ ਮਹਾਵੀਰ ਦਲ ਤੇ ਸਾਰੇ ਸਹਿਮਤ ਨੇ। ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਇੱਥੇ ਨਾ ਬਣਾਈ ਜਾਣ।
ਤੁਸੀਂ ਕੋਈ ਉਹਨਾਂ ਨੂੰ ਜਗ੍ਹਾ ਦੱਸੀ ਹੈ ਵੀ ਇੱਥੇ ਵੀ ਆਹ ਜਗ੍ਹਾ ਦੇ ਦਿਓ ਵੀ ਇੱਥੇ ਬਣਾ ਦੇਣ ਜਾਂ ਕੋਈ?
ਉਹ ਪਹਿਲਾਂ ਦੱਸੀ ਸੀ ਜੀ। ਹੁਣ ਨਹੀਂ ਦੱਸੀ।
ਫਿਰ ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ?
ਉਹਨਾਂ ਨੇ ਕਹਿੰਦੇ ਵੀ ਇੱਥੇ ਨਹੀਂ ਬਣਦੀਆਂ।
ਤਾਂ ਇਸ ਦਾ ਹੱਲ ਕਿਵੇਂ ਨਿਕਲੇਗਾ ਐਮਸੀ?
ਹੱਲ ਬਹਿ ਕੇ ਨਿਕਲੇਗਾ। ਦੇਖੋ, ਜਗ੍ਹਾ ਹੋਰ ਬਥੇਰੀਆਂ ਨੇ, ਜਿੱਥੇ ਮਰਜ਼ੀ ਬਣਾ ਲਓ। ਕੋਈ ਲੋਕਾਂ ਦੀਆਂ ਭਾਵਨਾ ਨਾਲ ਥੋੜੀ, ਅਸੀਂ ਅੱਜ ਐਮਸੀ ਹੈਗੇ ਆ, ਕੱਲ੍ਹ ਨੂੰ ਨਹੀਂ ਹੈਗੇ।
ਤਾਂ ਇਹ ਸਨ ਪ੍ਰੇਮ ਗਰਗ ਜੀ, ਐਮਸੀ ਚੌਦਾਂ ਵਾਰਡ ਦੇ। ਇਹਨਾਂ ਨੇ ਆਪਦੇ ਦੱਸਿਆ ਵੀ ਸਾਨੂੰ ਇੱਥੇ ਇਹ ਇਹ ਸਮੱਸਿਆ ਹੈ ਤੇ ਅਸੀਂ ਚਾਹਾਂਗੇ ਕਿ ਇਸ ਨੂੰ ਮੁੱਦਾ ਨਾ ਬਣਾਇਆ ਜਾਵੇ। ਸ਼ਹਿਰ ਦੇ ਵਿੱਚ ਸ਼ਾਂਤੀ ਹੈ, ਕੱਲ੍ਹ ਨੂੰ ਕਿਤੇ ਕੋਈ ਵੱਡਾ ਮੁੱਦਾ ਬਣ ਗਿਆ ਤਾਂ ਕੰਟਰੋਲ ਕਰਨਾ ਔਖਾ ਹੋ ਜਾਏਗਾ। ਤਾਂ ਇਸ ਨੂੰ ਟੇਬਲ ਤੇ ਬੈਠ ਕੇ ਸਾਡੇ ਐਮਐਲਏ ਸਾਹਿਬ ਨੂੰ ਨਿੱਜੀ ਤੌਰ ਤੇ ਇਹਦੇ ਵਿੱਚ ਬੈਠ ਕੇ ਇਸ ਦਾ ਮਸਲੇ ਦਾ ਜਲਦੀ ਹੱਲ ਕਰਨਾ ਚਾਹੀਦਾ।